ਕਰੇ ਸੀਗੇ ਸੱਚ। ਤੇ ਸਾਡੀ ਮੋਟੋ ਹੋਈ ਜਾਂਦੀ ਹੈ ਰੈਡੀ ਸਟੈਡੀ ਗੋ। ਜੁੰਡੇ ਜ਼ੁਲਫਾਂ ਵੇਖੋ ਇਹਦੀਆਂ। ਚੱਕ, ਉਹ ਗੋਡਾ ਵੱਜਾ। ਇਹ ਲੱਗੀ ਪਈ ਤਿਆਰ ਹੁਣ। ਕਿੱਥੇ ਜਾਂਦੇ ਤਿਆਰ ਹੋ ਕੇ? ਇਹ ਚੱਲੀਏ ਗੁਰਦੁਆਰੇ ਨਹਾ ਧੋ ਕੇ। ਅੱਜ ਸੱਚ ਗੁਰਪੁਰਬ ਹੈਗਾ ਨਾ, ਚੰਗੀ ਗੱਲ ਹੈ। ਚੱਲੇ ਸਾਰੇ ਅੱਜ ਗੁਰਦੁਆਰੇ ਤਿਆਰ ਤੁਰ ਹੋ ਕੇ ਤੇ ਮੋਟਰ ਤਿਆਰ ਹੋ ਜਾਂਦੀ ਹੈ ਬੱਚਾ ਪਾਰਟੀ ਸਮੇਤ। ਹਾਂ ਪ੍ਰਿਆ, ਤੇ ਆਹ ਸਾਡਾ ਪਾਵਾ। ਕਿਹਾ ਤੂੰ ਗੁਰਦੁਆਰੇ ਜਾਏਂਗਾ? ਹੈ ਜਾਊਂਗਾ, ਠੀਕ ਹੈ। ਅੱਜ ਆਪਣੇ ਘਰਾਂ ਦੇ ਬੱਚਾ ਪਾਰਟੀ ਘਰੇ ਹੈਗੀ ਕੀ, ਕਿਉਂਕਿ ਇਹ ਹੈਗਾ ਅੱਜ ਛੁੱਟੀ ਤੇ, ਅੱਜ ਸਰਕਾਰੀ ਛੁੱਟੀ ਹੈ ਗੁਰਪੁਰਬ ਦੀ। ਤੇ ਸੂਰਜ ਚੜ੍ਹਿਆ ਪਿਆ ਪੀਲਾ ਪੀਲਾ, ਧੁੰਦ ਦਾ ਸੁਣ ਲੱਗ ਜਾਂਦਾ ਆ। ਪਤਾ ਡੱਬੂ ਕੁੱਤਾ ਇਹਨਾਂ ਨੇ ਕਿੱਥੋਂ ਭਾਲ ਕੇ ਲਿਆਂਦਾ, ਜਵਾਕਾਂ ਨੇ ਤੇ ਉਹ ਖੇਡੀ ਜਾਂਦੇ ਹੈਗੇ। ਚੱਲਦੇ ਉਹਨਾਂ ਦੇ ਕੋਲੇ, ਆਪਾਂ ਕਰਦੇ ਇਹਨਾਂ ਨਾਲ ਗੱਲਾਂ ਬਾਤਾਂ, ਬੱਚਾ ਪਾਰਟੀ। ਤੇ ਆ ਸਾਡਾ ਕੱਲਾ ਯਾਰ ਇੱਕ ਉਹ ਮੱਝ ਕਿੱਧਰ ਗਿਆ? ਕੱਲਾ ਹੀ ਰਹਿ ਗਿਆ। ਤੇ ਆ ਸਾਗੇ ਆ ਸਾਡਾ ਪਾਵਾ ਹੈ ਤੇ ਆ ਸਾਡਾ ਮੁੰਡਾ ਹੈ। ਆ ਕੌਣ ਹੈ? ਪ੍ਰਿਆ। ਚੱਲਦੇ ਨਾ ਬੰਬ। ਇਹ ਹੈਗਾ ਅੱਜ ਵਿਹਲੇ। ਸਰ ਕੀ ਕਰਦਾ? ਚੱਲ ਬੋਲ, ਕੀ ਬੋਲਦਾ ਸੀਗਾ?
ਪਟਾਕੇ ਚਲਾ ਲੈ। ਹਾਂ।
ਚਲੋ
ਪਾਸੇ ਹੋ, ਪਾਣੀ ਦੇ।
ਪਾਣੀ ਤੇ ਚਲਾਉਣਗੇ ਪੜਾਕੇ ਇਹ। ਤੇ ਆਪਣਾ ਬਾਈਕ ਰੈਡੀ ਹੈ, ਕੱਪੜਾ ਕੁਪੜਾ ਮਾਰਤਾ ਆਪਾਂ, ਚੰਗੀ ਤਰ੍ਹਾਂ ਸਾਫ਼ ਕਰਤਾ। ਸੱਚਾ ਸਾਥੀ ਮੇਰੀ ਜ਼ਿੰਦਗੀ ਦਾ ਇਹੀ ਹੈਗਾ ਇੱਕ ਮੇਨ। ਤੇ ਸਾਡੇ ਘਰ ਦੇ ਜੀਵ ਜੰਤੂ ਵੀ ਹੈਗੇ ਹੈਗੇ ਘਰੇ। ਆ ਕਮੇਟੀ ਹੈ। ਹਾਂ, ਕਾਹਦੀ?
ਨਹੀਂ, ਕਿਹਨੂੰ ਕਹਿਣਾ? ਮੂੰਹ ਪਰੇ ਰੱਖ।
ਆ
ਆ ਪ੍ਰਵੀਨ ਦੀ ਕਿਸ਼ਤ, ਜਸਪ੍ਰੀਤ ਦੀ ਕਿਸ਼ਤ।
ਚੱਲ ਚੱਲੀਏ ਬਾਈ, ਮੇਰੇ ਕੋਲ ਪੈਸੇ ਪੈਸੇ ਨਹੀਂ ਹਜੇ ਕਰੀ। ਤੇ ਆਪਾਂ ਚੱਲਦੇ ਆ ਪਿੰਡ 'ਚ। ਆ ਆ ਜਾਂਦੀ ਹੈਗੀ ਹੈ, ਉਹ ਜਾਂਦੀ ਸਾਡੀ ਸਟੈਲੋ।
ਸਾਰਾ ਦਿਨ ਆਹੀ ਕੰਮ ਇਹਦੇ ਕੋਲੇ। ਮੈਂ ਤੈਨੂੰ ਕਿੰਨੇ ਵਾਰ ਕਹਦਾ, ਮੇਰੀ ਫੋਟੋ ਫੋਟੋ ਨਾ ਪਾਇਆ ਕਰ।
ਜਾਂਦੀ ਨਾ ਸਟੈਲੋ।
ਲੜਾਈ ਪੈ ਜੂਗੀ ਮੈਂ ਤੈਨੂੰ।
ਡਲਾ ਮਾਰੂ ਮੈਂ ਤੇਰੇ।
ਕੀ ਕਿਹਾ ਸੀਗਾ?
ਡਲਾ ਮਾਰੂ ਡਲਾ।
ਜਾਏਗਾ ਕਿਤੇ ਡਲਾ ਮਾਰ ਕੇ।
ਦੱਸ ਕੀ ਕਹਿਣੀ ਹੈ? ਆ ਲੜਦੀ ਹੈ ਮੈਨੂੰ। ਤੇ ਆ ਸਾਡੀ ਹੈਗੀ ਆ ਪਾਲੋ, ਉਹ ਕਿਰਪੀ ਭੱਜ ਗਈ, ਤਾਰ ਲਾਉਂਦੀ ਸੀਗੀ। ਸਾਡਾ ਕਾਲੂ ਪਿਆ ਹੈ। ਸਬਜ਼ੀ ਇੱਥੇ ਸੀਗੀ। ਹਾਂ, ਹੁਣ ਦੱਸ ਕੀ ਕਹਿੰਦੀ ਸੀਗੀ?
ਕੁਛ ਨਹੀਂ ਜਾਂਦਾ ਪਰ ਮੂੰਹ ਤੇ ਮਾਰੂੰਗੀ।
ਹੈਂ, ਡਾਇਲੋਗ ਮਾਰਦੀ ਹੈ। ਨੌ ਕੱਟੇ ਜਾਂਦੇ ਸੀ ਭੂਆ ਤਾਂ। ਤੇ ਆਪਣਾ ਮੋਟਰਸਾਈਕਲ ਆਪਾਂ ਚੱਲਦੇ ਘਰੇ। ਤੇ ਆ ਕੇ ਘਰੇ ਘਰੇ ਪਹੁੰਚ ਗਿਆ। ਪਤਾ ਗੁੜੀਆ ਓਏ ਦੇਖੀ, ਇੱਕ ਪੈਰ ਦਾ ਬੂਟ ਹੈਗਾ, ਇੱਕ ਦਾ ਹੈ ਨਹੀਂ ਗਿਆ। ਹਾਂ, ਕੀ ਹੈ ਛੁਰੀ? ਇਹ ਘੁੰਡ ਕੱਢ ਲੈਂਦੀ ਹੈਗੀ ਵੀਡੀਓ ਚ, ਵੀਡੀਓ ਕਰਕੇ ਘੁੰਡ ਕੱਢ ਲੈਂਦੀ ਹੈ, ਹਨਾ ਤਾਈ?
ਅੱਛਾ।
ਤੂੰ ਰੀਸ ਲਵਾਏਂਗੀ ਸਾਰਿਆਂ ਨੂੰ, ਹੈ ਭਾਬੀ? ਤੂੰ ਘੁੰਡ ਵਾਲੀ ਸਾਰਿਆਂ ਨੂੰ ਰੀਸ ਲਵਾਏਂਗੀ। ਆਹ ਤਾਂ ਟਾਹਲੀ ਹੈ ਸਾਡੀ ਓਏ। ਤੇ ਸਾਡਾ ਮੋਟਰਸਾਈਕਲ ਹੈ ਤੇ ਆਪਾਂ ਚੱਲਦੇ ਆ ਘਰੇ। ਤੇ ਆ ਸਾਡੇ ਕਾਰਤਿਕ ਦਾ ਘੋੜਾ ਪਿਆ, ਘੋੜੇ ਦੇ ਨਾਲ ਗਾਜੀ ਬੈਠੀ ਹੈ। ਕਾਰਤਿਕ ਤਾਂ ਸੌਂ ਗਿਆ, ਉਹ ਸੌਂ ਗਿਆ ਮੈਨੂੰ ਲੱਗਦਾ। ਲਓ ਜੀ, ਆਪਾਂ ਆ ਗਏ ਡੱਬ ਵਾਲੀ ਤੇ ਡੱਬ ਵਾਲੀ ਲੱਗਾ ਹੋਇਆ ਲੰਗਰ ਪਕੌੜਿਆਂ ਦਾ। ਅੱਜ ਹੈਗਾ ਗੁਰਪੁਰਬ, ਬਾਬੇ ਦਾ, ਨਾਨਕ ਦੇਵ ਦਾ ਜਨਮ ਦਿਨ, ਤੇ ਲੰਗਰ ਛਕਦੇ ਹਾਂ, ਫਿਰ ਚੱਲਦੇ ਅੱਗੇ। ਤੇ ਆਪਾਂ ਚੱਲਦੇ ਹਾਂ ਹੁਣ ਇਸ ਤੋਂ ਬਾਅਦ ਆਫਿਸ। ਪ੍ਰਸ਼ਾਦੇ ਪ੍ਰਸ਼ੂਦੇ ਛਕ ਲਏ, ਲੰਗਰ ਛਕ ਕੇ, ਪਕੌੜੇ ਵਧੀਆ ਬਣੇ ਸੀਗੇ। ਇਸ ਤੋਂ ਬਾਅਦ ਚੱਲਦੇ ਹਾਂ ਆਫਿਸ। ਇਹ ਹੈ ਬੱਸ ਸਟੈਂਡ ਆ ਗਿਆ ਮੰਡੀ ਦਾ ਤੇ ਇੱਧਰੋਂ ਅੱਗੇ ਆਊਗਾ ਵਾ ਆਪਣਾ ਫਲਾਈਓਵਰ। ਫਿਰ ਆਪਾਂ ਚੱਲਾਂਗੇ ਫਲਾਈਓਵਰ ਦੇ ਨਾਲ ਨਾਲ।